ਦੋਸਤੋ, ਅੱਜ ਪਹੁੰਚੇ ਅਸੀਂ ਨੰਦਪੁਰ ਕਲੋੜ ਤੇ ਮੇਰੇ ਨਾਲ ਆ ਬਾਈ Billa banur. ਅੱਜ ਕੱਲ ਬਾਈ ਜਿਹੜਾ ਪੂਰੇ ਟੌਪ ਦੇ ਜੱਫੇ ਲਾ ਕੇ ਲੋਕਾਂ ਨੂੰ ਹੈਰਾਨ ਕਰ ਰਿਹਾ। ਤੁਸੀਂ ਪੂਰੇ ਕਾਇਮ ਹੋ ਕੇ ਆਏ ਹੋ?
ਹਾਂ ਬਾਈ, ਪੂਰੇ ਕਾਇਮ, ਟੀਮ ਵੀ ਵਧੀਆ ਬਣਾਈ ਹੋਈ ਹੈ ਬਾਈ।
ਪੂਰੀ ਤਿਆਰੀ? ਕੋਈ ਜਾਫ ਐਸੀ ਜਿਹੜੀ ਵੀ ਤੁਹਾਨੂੰ ਐ ਲੱਗਿਆ ਹੋਵੇ ਵੀ ਬਸ ਐਂਡ ਹੀ ਹੋ ਗਿਆ?
ਸਾਜੀ ਨੂੰ ਫੜਿਆ ਬਾਈ ਉਦਣ।
ਅੱਛਾ, ਸਾਜੀ ਨੂੰ ਜਾਫ ਮਾਰਿਆ?
ਬਾਈ ਹਾਂਜੀ ਬਾਈ, ਬਾਹਲਾ ਹੀ ਉਹ ਹੋਇਆ ਜੀ।
ਤੁਹਾਨੂੰ ਕਿਹੜਾ ਲੱਗਦਾ ਵੀ ਯਾਰ ਆਹ ਰੇਡਰ ਆ ਪੂਰਾ ਕਾਇਮ?
ਕਾਇਮ ਤਾਂ ਬਾਈ ਸਾਨੂੰ ਬੱਗੇ ਪਿੰਡ ਵਾਲਾ ਦੁੱਲਾ ਹੀ ਲੱਗਦਾ ਬਾਈ।
ਅੱਛਾ।
ਹਾਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ ਲੈ ਕੇ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ। ਆਪਾਂ ਅੱਜ ਬਾਈ ਨਾਲ ਗੱਲਬਾਤ ਕਰਾਂਗੇ ਤੇ ਬਾਈ ਨੂੰ ਪੁੱਛਦੇ ਹਾਂ ਉਹਨਾਂ ਦੀ ਜ਼ਿੰਦਗੀ ਕਿਵੇਂ ਦੀ ਹੈ ਤੇ ਜਿਹੜੇ ਜਾਫੀ ਨੇ ਉਹ ਕਿਵੇਂ ਦੀ ਜ਼ਿੰਦਗੀ ਜਿਹੜੀ ਬਤੀਤ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਹੋ ਬਾਈ?
ਵਧੀਆ ਜੀ।
ਠੀਕ ਠਾਕ ਹੋ?
ਹਾਂ, ਸਭ ਵਧੀਆ ਜੀ।
ਹੋਰ ਕਿਵੇਂ ਚੱਲਦੀ ਜ਼ਿੰਦਗੀ?
ਵਧੀਆ ਚੱਲਦੀ ਹੈ ਬਾਈ, ਤੁਸੀਂ?
ਅੱਜ ਨੰਦਪੁਰ ਕਲੋੜ ਤੁਸੀਂ ਪਹੁੰਚੇ, ਇੱਥੇ ਕੀ ਮਾਹੌਲ ਦੇਖ ਰਹੇ ਹੋ ਤੁਸੀਂ?
ਅੱਜ ਵਧੀਆ ਮਾਹੌਲ ਹੈ ਬਾਈ, ਬੈਸਟਾਂ ਨੂੰ ਹਾਰਲੇ ਦਿੱਤੇ ਜਾਣੇ ਸਾਨੇ ਵਧੀਆ ਟੀਮ, ਮਤਲਬ ਕਿ ਸਾਡੇ ਇਲਾਕੇ ਦੀ ਸਾਰੀ ਵਧੀਆ ਟੀਮਾਂ ਬਣਦੀਆਂ ਨੇ ਬਾਈ। ਬਾਕੀ ਹੁਣ ਦੇਖੋ ਰੱਬ ਕੀ ਕਰਦਾ ਬਾਈ।
ਅੱਛਾ, ਤੁਸੀਂ ਪੂਰੇ ਕਾਇਮ ਹੋ ਕੇ ਆਏ ਹੋ?
ਹਾਂ ਬਾਈ, ਪੂਰੇ ਕਾਇਮ, ਟੀਮ ਵੀ ਵਧੀਆ ਬਣਾਈ ਹੋਈ ਹੈ ਬਾਈ।
ਪੂਰੀ ਤਿਆਰੀ?
ਹਾਂ ਜੀ।
ਠੀਕ ਹੈ। ਤੇ ਤੁਹਾਡਾ ਨਾਮ Billa banur ਦੇ ਨਾਮ ਤੇ ਜ਼ਿਆਦਾ ਮਸ਼ਹੂਰ ਆ।
ਹਾਂ ਜੀ।
ਪਰ ਅੱਜ ਕੱਲ ਤੁਸੀਂ ਟੀਮ ਨੂੰ ਕੋਈ ਹੋਰ ਨਾਮ ਦੇ ਰਹੇ ਹੋਗੇ।
ਹਾਂ ਜੀ।
ਕੀ ਨਾਮ ਰੱਖਿਆ ਤੁਸੀਂ?
ਇਹ ਸਾਡੇ ਪਿੰਡ ਦੀ ਟੀਮ ਹੈ ਲੈਲੀ ਦੀ ਵੀਰ।
ਲੈਲੀ?
ਹਾਂ ਜੀ।
ਅੱਛਾ।
ਹਾਂ ਜੀ, ਸਾਡਾ ਪਿੰਡ ਮਤਲਬ ਕਿ ਲੈਲੀ ਹੈ, ਅਸੀਂ ਪਹਿਲਾਂ ਬਨੂੜ ਦੇ ਲਈ ਖੇਡਦੇ ਸੀ। ਹਾਂ ਜੀ।
ਪਹਿਲਾਂ ਖੇਡਦੇ ਸੀ, ਮਤਲਬ ਹੁਣ ਨਹੀਂ ਖੇਡਦੇ?
ਨਾ ਜੀ, ਹੁਣ ਅਸੀਂ ਪਿੰਡ ਦੀ ਬਣਾ ਲਈ ਹੈ ਬਾਈ।
ਅੱਛਾ, ਕੀ ਕਾਰਨ ਹੋ ਗਿਆ?
ਬਸ ਬਾਈ, ਉਹ ਪਹਿਲਾਂ ਜਿਹੜਾ ਮੀਨੂ ਸੀ, ਜਿਹੜਾ ਮਤਲਬ ਕਿ ਗੁਜ਼ਰ ਗਿਆ, ਉਹਦੇ ਕਰਕੇ ਖੇਡਦੇ ਸੀ। ਫਿਰ ਹੋਇਆ ਨਹੀਂ, ਫਿਰ ਬਾਈ ਮਤਲਬ ਕਿ ਤੁਹਾਨੂੰ ਪਤਾ ਹੀ ਬਾਈ, ਆਪਸ 'ਚ ਬੰਦਿਆਂ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਜੀ। ਬਸ ਇਸ ਕਰਕੇ ਫਿਰ ਅਸੀਂ ਆਪਣੇ ਪਿੰਡ ਦੀ ਟੀਮ ਬਣਾ ਲਈ, ਕਿਉਂਕਿ ਸਾਡੇ ਪਿੰਡ ਦੇ ਮਤਲਬ ਕਿ ਗੁਰਦੀਪ ਜੀਰਕਪੁਰੀਆ ਜੀ, ਫਿਰ ਸਾਡੇ ਪਿੰਡ ਦੀ ਵਧੀਆ ਬਣਦੀ ਹੈ ਬਾਈ ਟੀਮ। ਹਾਂ ਜੀ।
ਅੱਛਾ, ਤੁਸੀਂ ਸਾਰੇ ਆਪਦੇ ਪਿੰਡ ਦੇ ਮੁੰਡੇ ਇਕੱਠੇ ਹੋ ਕੇ ਟੀਮ ਬਣਾ ਲਈ।
ਹਾਂ ਜੀ।
ਇੱਕ ਤੁਹਾਡੀ ਟੀਮ 'ਚ ਮੁੰਡਾ ਸੁੱਖਾ।
ਹਾਂਜੀ।
ਉਹਨਾਂ ਦੀ ਵੀਡੀਓ ਕਲਿੱਪ ਬਹੁਤ ਜ਼ਿਆਦਾ ਵਾਇਰਲ ਹੋਈ, ਉਹਨਾਂ ਨੇ ਸ਼ਿੱਲੂ ਨੂੰ ਕਹਿੰਦੇ ਚਲਾ ਕੇ ਮਾਰਿਆ।
ਹਾਂਜੀ।
ਉਦੋਂ ਦੱਸੋ, ਉਦੋਂ ਕੀ ਮਾਹੌਲ ਸੀਗਾ ਉਹ?
ਉਦੋਂ ਬਾਈ ਮਤਲਬ ਕਿ ਸਾਡਾ ਕੁਆਟਰ ਮੈਚ ਸੀ ਉਹਨਾਂ ਨਾਲ। ਚਲੋ ਸਾਨੇ ਪਹਿਲਾਂ ਸਾਡਾ ਦੂਸਰੇ ਰਾਊਂਡ ਦਾ ਮੈਚ ਸੀ ਕਾਲੇ ਸੰਘਿਆਂ ਨਾਲ। ਸਨੀ ਸੀ, ਗੁਰਵਿੰਦਰ ਘਾਂਗੇ ਵਾਲਾ, ਦੀਪ ਦਬੁਰਜੀ ਵਾਲਾ, ਇੱਕ ਮੁੰਡਾ ਬਾਹਰ ਰਹਿੰਦਾ, ਮਤਲਬ ਕਿ ਸਾਡਾ ਮੈਚ ਸੀ। ਸਾਨੇ ਜਦੋਂ ਹਰਾਏ, ਸਾਨੂੰ ਐਂ ਹੋ ਗਿਆ ਵੀ ਸਾਡੇ ਤੋਂ ਉੱਪਰ ਕੋਈ ਹੈ ਹੀ ਨਹੀਂ ਬਾਈ।
ਅੱਛਾ, ਸੋਨੂੰ ਹੋ ਗਿਆ?
ਹਾਂਜੀ।
ਅੱਛਾ।
ਸਾਡੇ ਰੇਡਰਾਂ ਨੇ ਵਧੀਆ ਕਬੱਡੀਆਂ ਪਾਈਆਂ, ਫਿਰ ਸਾਡਾ ਸਿੱਲੂ ਉਹਨਾਂ ਨਾਲ। ਮੈਂ ਚਲੋ ਬਾਈ, ਜ਼ੋਰ ਆ, ਪਰਮਾਤਮਾ ਨੇ ਕਰਨਾ, ਉਹ ਤਾਂ ਕਰਨਾ ਹੀ ਬਾਈ। ਬਾਕੀ ਅਸੀਂ ਜ਼ੋਰ ਮਾਰਿਆ, ਸਾਡੇ ਤੋਂ ਮਤਲਬ ਕਿ ਅਸੀਂ ਇੱਕ ਜੱਫੇ ਤੋਂ ਹਾਰ ਗਏ। ਸੁੱਖੇ ਨੇ ਵਧੀਆ ਕਬੱਡੀਆਂ ਪਾਈਆਂ ਬਾਈ। ਹਾਂ ਜੀ।
ਠੀਕ ਹੈ।
ਹਾਂ ਜੀ।
ਹੁਣ ਫਿਰ ਹੁਣ ਇੱਥੇ ਕੀ ਉਮੀਦ ਆ ਵੀ ਜਿੱਤ ਕੇ ਜਾਓਗੇ?
ਬਾਕੀ ਤੁਸੀਂ ਆਏ ਤਾਂ ਬਾਈ ਜਿੱਤਣੇ ਵਾਸਤੇ, ਸਾਰੇ ਜਿੱਤਣੇ ਵਾਸਤੇ ਹੁੰਦੇ ਨੇ ਜੀ। ਬਾਕੀ ਦੇਖੋ ਰੱਬ ਕੀ ਕਰਦਾ ਜੀ।
ਅੱਛਾ, ਬਾਕੀ ਰੱਬ ਦੇ ਸਿਰ ਤੇ ਆ।
ਹਾਂ ਜੀ।
ਹਾਂ, ਬੰਦੇ ਨੂੰ ਹੁੰਦਾ ਇੱਕ ਆਪਦੀ ਤਿਆਰੀ ਦੇ ਹਿਸਾਬ ਨਾਲ ਤਾਂ ਯਕੀਨ ਆ ਪੂਰਾ।
ਟੀਮ ਤਾਂ ਅਸੀਂ ਪੂਰੀ ਵਧੀਆ ਬਣਾਈ ਅੱਜ। ਹਾਂ ਜੀ।
ਤੁਸੀਂ ਹੁਣ ਲੰਡਨ ਖੇਡ ਕੇ ਆਏ ਹੋ ਪਿੱਛੇ ਜੇ, ਕਦੋਂ?
ਹਾਂਜੀ। ਅਸੀਂ ਹੁਣ ਛੇਵੇਂ ਮਹੀਨੇ ਗਏ ਸੀ ਬਾਈ। ਹਾਂਜੀ।
ਅੱਛਾ। 3 ਮਹੀਨੇ ਖੇਡ ਕੇ ਆਏ ਹਾਂ ਉੱਥੇ ਬਾਈ।
ਅੱਛਾ, ਕਿਵੇਂ ਰਿਹਾ ਉੱਥੇ?
ਵਧੀਆ ਰਿਹਾ ਬਾਈ, ਵਧੀਆ। ਸਾਡੇ ਮਤਲਬ ਵਧੀਆ ਪ੍ਰਮੋਟਰ, ਸਭ ਕੁਝ ਵਧੀਆ ਕੀਤਾ ਉਹਨਾਂ ਨੇ ਬਾਈ। ਇੱਕ ਨੰਬਰ ਬੰਦੇ ਸੀ ਸਭ। ਹਾਂ ਜੀ।
ਆਉਣ ਸਾਰ ਫਿਰ ਉਰੇ ਕਿੱਲੀ ਦੱਬਤੀ ਹੈ?
ਹਾਂਜੀ ਬਾਈ।
<laughs> ਵੀ ਉਰੇ ਵੀ ਪੂਰਾ ਧੱਕ ਪਾਉਣੀ ਆ।
ਹਾਂ, ਇੱਥੇ ਵੀ ਵਧੀਆ ਬਾਈ, ਵਧੀਆ ਮੇਲੇ ਲੱਗੇ ਨੇ, ਅਸੀਂ ਵਧੀਆ ਖੇਡੇ ਨੇ ਬਾਈ। ਹਾਂ ਜੀ।
ਹੁਣ ਉਰੇ ਹੀ ਸੀਜ਼ਨ ਲਾਉਂਗੇ, ਜਿਵੇਂ ਹੁਣ ਕਬੱਡੀ ਦਾ ਸੀਜ਼ਨ ਜਿਹੜਾ ਆ ਰਿਹਾ ਅੱਗੇ?
ਹਾਂ ਜੀ, ਹੁਣ ਹੁਣ ਦੇਖ ਬਾਈ, ਨਿਊਜ਼ੀਲੈਂਡ ਦੀ ਗੱਲ ਚੱਲ ਰਹੀ ਹੈ ਬਾਈ, ਹੁਣ ਦੇਖੋ ਅਗਲੇ ਮਹੀਨੇ ਸ਼ਾਇਦ ਨਿਊਜ਼ੀਲੈਂਡ ਖੇਡੀਏ ਜੀ।
ਉਰੇ ਹੀ ਲਾਉਂਗੇ ਜਾਂ ਹੁਣ ਬਾਹਰ? ਅੱਛਾ।
ਹਾਂ ਜੀ।
ਨਿਊਜ਼ੀਲੈਂਡ ਹੈ।
ਹਾਂ ਜੀ।
ਹੁਣ ਤੱਕ ਬਾਈ ਤੁਸੀਂ ਲਗਭਗ ਮੈਨੂੰ ਲੱਗਦਾ ਵੀ ਬਹੁਤ ਮੈਚ ਖੇਡੇ ਹੋਣੇ, ਕੋਈ ਐਸਾ ਮੈਚ ਯਾਦਗਾਰੀ, ਕੋਈ ਤੁਹਾਡਾ ਜਾਫ ਐਸੀ ਯਾਦਗਾਰੀ ਰਹੀ ਹੋਵੇ ਵੀ ਜਮੀ ਹੰਦਿਆਂ ਤੋਂ?
ਅਸੀਂ ਮਤਲਬ ਕਿ ਜਿੱਦਣ ਬਾਈ ਪਹਿਲਾ ਮੋਟਰਸਾਈਕਲ ਲਿੱਤਾ, ਉੱਦਣ ਬਾਹਲੀ ਖੁਸ਼ੀ ਹੋਈ ਬਾਈ, ਸ਼ੇਰੇ ਪੇਟ ਤੋਂ ਅਸੀਂ ਮੋਟਰਸਾਈਕਲ ਲਿੱਤੇ ਆ ਜੀ।
ਅੱਛਾ।
ਹਾਂਜੀ।
ਐਜ ਏ ਜਾਫੀ?
ਹਾਂਜੀ, ਹਾਂਜੀ, ਜਾਫੀ।
ਬੈਸਟਾਂ ਨੂੰ ਸੀਗੇ?
ਹਾਂ, ਬੈਸਟਾਂ ਨੂੰ ਸੀ ਬਾਈ।
ਅੱਛਾ, ਤੁਸੀਂ ਜਿੱਤਿਆ?
ਹਾਂਜੀ, ਸਾਨੂੰ ਬਾਹਲੀ ਖੁਸ਼ੀ ਹੋਈ, ਹਾਂਜੀ।
ਅੱਛਾ, ਪਹਿਲਾ ਮੋਟਰਸਾਈਕਲ ਸੀਗਾ?
ਹਾਂਜੀ, ਘਰਦਿਆਂ ਨੂੰ ਵੀ ਬਾਹਲੀ ਖੁਸ਼ੀ ਹੋਈ ਬਾਈ।
ਹਾਂ, ਹਾਂਜੀ। ਉਹ ਬੰਦੇ ਨੂੰ ਹੁੰਦੀ ਆ ਪਹਿਲੀ ਕਮਾਈ ਲਾ ਲਓ ਜਾਂ ਕਿਵੇਂ ਵੀ, ਹਨਾ?
ਹਾਂ ਜੀ।
ਅੱਛਾ, ਉਹ ਕੋਈ ਜਾਫ ਐਸੀ ਜਿਹੜੀ ਵੀ ਤੁਹਾਨੂੰ ਐਂ ਲੱਗਿਆ ਹੋਵੇ ਵੀ ਯਾਰ ਜਮੀ ਬਸ ਐਂਡ ਹੀ ਹੋ ਗਿਆ?
ਹਾਂ, ਜਦੋਂ ਅਸੀਂ ਇੱਥੇ ਸੀ ਬਾਈ, ਬਠਿੰਡੇ ਸੀ ਜੀ, ਅਸੀਂ ਮੈਚ ਖੇਡਦੇ ਸੀ, ਸ਼ੱਕਰਪੁਰ ਨਾਲ ਮੈਚ ਸੀ ਬਾਈ। ਸਾਜੀ ਨੂੰ ਫੜਿਆ ਬਾਈ ਉੱਦਣ।
ਅੱਛਾ, ਸਾਜੀ ਨੂੰ ਜਾਫ ਮਾਰਿਆ?
ਹਾਂਜੀ ਬਾਈ, ਬਾਹਲਾ ਹੀ ਉਹ ਹੋਇਆ ਜੀ।
ਅੱਛਾ, ਹੌਸਲਾ ਹੋਇਆ ਹੈ।
ਹਾਂ ਜੀ, ਬਾਹਲੀ।
ਜਦੋਂ ਆਪਾਂ ਨਾਮੀ ਪਲੇਅਰ ਕੋਈ ਆਪਣੇ ਤੇ ਰੇਡ ਲਾ ਲਓ, ਰੇਡ ਪਾਉਂਦਾ, ਇੱਕ ਡਰ ਜਿਹਾ ਵੀ ਹੁੰਦਾ ਹੈਗਾ।
ਹਾਂਜੀ, ਹਾਂਜੀ, ਬਾਹਲਾ ਮਤਲਬ ਕਿ ਤੁਹਾਨੂੰ ਪਤਾ ਹੀ ਪ੍ਰੈਸ਼ਰ ਜਿਹਾ ਹੁੰਦਾ ਹੀ ਹੈ।
ਹਾਂ, ਹਾਂ, ਹਾਂ।
ਹਾਂ ਜੀ, ਬਾਹਲਾ ਮਤਲਬ ਕਿ ਉੱਦਣ ਬਾਹਲਾ ਵਧੀਆ ਸਵਾਦ ਲੱਗਿਆ ਜੀ, ਮੈਚ ਖੇਡ ਕੇ ਉਹਨਾਂ ਨਾਲ ਜੀ, ਸ਼ੱਕਰਪੁਰ ਨਾਲ ਮੈਚ ਸੀ, ਹਾਂ ਜੀ। ਉੱਦਣ ਹੀ ਮਤਲਬ ਕਿ ਸੁੱਖੇ ਨੇ ਤਾਂ ਬਾਈ ਜੱਫਾ ਪਵਾਇਆ ਨਹੀਂ ਬਾਈ। ਅਸੀਂ ਮਤਲਬ ਕਿ ਸਾਨੂੰ ਬਾਈ ਇੱਕ ਪੁਆਇੰਟ ਹੋਲਡ ਸੀ, ਉਹ ਉੱਧਰ ਦੇ ਤਾ ਬਾਈ, ਵਧੀਆ ਮੈਚ ਲੱਗਿਆ। ਇੱਕ ਨੰਬਰ ਤੇ ਹਾਰ ਜਿੱਤ ਹੋਈ।
ਅੱਛਾ।
ਹਾਂ ਜੀ।
ਤੇ ਹੁਣ ਤੁਹਾਨੂੰ ਜਿਵੇਂ ਤੁਸੀਂ ਜਾਫੀ ਹੋ, ਤੁਹਾਡਾ ਕੋਈ ਫੇਵਰੇਟ ਜਾਫੀ ਲਾ ਲਓ, ਰੇਡਰ ਲਾ ਲਓ, ਤੁਸੀਂ ਰੇਡਰ ਦੱਸੋ, ਤੁਹਾਨੂੰ ਕਿਹੜਾ ਲੱਗਦਾ ਵੀ ਯਾਰ ਆਹ ਰੇਡਰ ਆ ਪੂਰਾ ਕੈਮ?
ਹਾਂਜੀ। ਕੈਮ ਤਾਂ ਬਾਈ ਸਾਨੂੰ ਬੱਗੇ ਪਿੰਡ ਵਾਲਾ ਦੁੱਲਾ ਹੀ ਲੱਗਦਾ ਬਾਈ।
ਅੱਛਾ।
ਹਾਂ ਜੀ।
ਕੈਮ ਪੂਰਾ ਹੈ।
ਹਾਂ ਜੀ।
ਉਹਦਾ ਤਾਂ ਪੂਰਾ ਨਾਮ ਆਲਰੇਡੀ।
ਹਾਂ ਜੀ।
ਅੱਛਾ।
ਹਾਂ ਜੀ।
ਹੋਰ ਕੋਈ ਉਹ ਤੋਂ ਬਾਅਦ ਜੇ ਆਪਾਂ ਦੂਜੇ ਨੰਬਰ ਤੇ ਦੇਖੀਏ ਵੀ ਆਹ ਬੰਦਾ ਆਪਾਂ ਨੂੰ ਲੱਗਦਾ ਵੀ ਉਹ ਤੋਂ ਬਾਅਦ ਜੇ ਕੋਈ ਟੌਪ ਦਾ ਰੇਡਰ, ਹਾਂਜੀ, ਤਾਂ ਕੌਣ ਹੋ ਸਕਦਾ ਤੁਹਾਡੇ ਹਿਸਾਬ ਨਾਲ?
ਉਹ ਬਾਈ ਰੇਡਰ ਇਸ ਤਰ੍ਹਾਂ ਰਵੀ ਦਿਓਰਾ ਵੀ ਹੋ ਗਿਆ ਬਾਈ, ਉਹ ਵੀ ਵਧੀਆ ਰੇਡਰ ਹੈ ਜੀ। ਹਾਂ ਜੀ।
ਤੇ ਜਾਫੀ?
ਜਾਫੀ ਮਤਲਬ ਜਿਵੇਂ ਸ਼ਿੱਲੂ ਹੋ ਗਿਆ ਜੀ।
ਸ਼ਿੱਲੂ ਦਾ ਅੱਜ ਪੂਰਾ ਨਾਮ ਆ।
ਇੰਦਰਜੀਤ ਕਲਸੀਆਂ ਵਾਲਾ ਹੋ ਗਿਆ ਜੀ, ਸਨੀ ਕਾਲੇ ਸੰਘਿਆਂ ਵਾਲਾ ਹੋ ਗਿਆ ਜੀ। ਹਾਂ ਜੀ।
ਇਹ ਪੂਰੇ ਟੌਪ ਤੇ ਨੇ।
ਹਾਂਜੀ।
ਪੁਰਾਣੇ ਖੁੰਡ।
ਹਾਂ ਜੀ।
ਅੱਛਾ, ਮੈਂ ਨਾ ਕੱਲ੍ਹ ਕਿਸੇ ਬੰਦੇ ਦਾ ਇੰਟਰਵਿਊ ਕਰਿਆ, ਉਹ ਕਬੱਡੀ ਕਮੈਂਟੇਟਰ ਬੰਦਾ।
ਹਾਂਜੀ।
ਉਹ ਕਹਿੰਦਾ ਵੀ ਜੱਗੂ ਇੱਕ ਚੀਜ਼ ਐਸੀ ਆ।
ਹਾਂ ਜੀ।
ਜੱਗੂ ਕਹਿੰਦਾ ਜੇ ਕਿਸੇ ਦੇ, ਜੱਗੂ ਨਾਲ ਜੇ ਕੋਈ ਖਹਿ ਵੀ ਜਾਂਦਾ, ਉਹਦਾ ਵੀਜ਼ਾ ਪੱਕਾ।
ਹਾਂ।
ਹੈ ਕੋਈ ਗੱਲਬਾਤ ਇੰਨੀ?
ਹੈਗੀ ਹੈ ਬਾਈ, ਬੰਦਾ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਜੀ।
ਹਾਂ, ਹਾਂ।
ਵੀ ਵਧੀਆ ਜਾਫੀ ਹੈ ਜੀ, ਵਧੀਆ ਬੜੇ ਸਟਾਰਾਂ 'ਚ ਨਾਂ ਆਉਂਦਾ ਬਾਈ। ਹਾਂ ਜੀ, ਵਧੀਆ ਜਾਫੀ ਹੈ ਇੱਕ ਨੰਬਰ ਦਾ ਜੀ। ਹਾਂ ਜੀ।
ਠੀਕ ਆ ਦੋਸਤੋ, ਇਹ ਸੀਗੇ ਆਪਣੇ Billa banur. ਬਹੁਤ ਵਧੀਆ ਲੱਗਿਆ ਬਾਈ ਨਾਲ ਗੱਲਬਾਤ ਕਰਕੇ। ਸਾਡੀ ਅਰਦਾਸ ਆ ਕਿ ਬਾਈ ਚੜ੍ਹਦੀ ਕਲਾ ਵਿੱਚ ਰਵੇ, ਹਰੇਕ ਟੂਰਨਾਮੈਂਟ ਤੇ ਆਪਦਾ ਬੈਸਟ ਪਰਫਾਰਮੈਂਸ ਕਰੇ, ਬਾਕੀ ਰੱਬ ਦੇ ਹੱਥ ਆ। ਤੇ ਸਾਡੀ ਸਾਰੀ ਟੀਮ ਵੱਲੋਂ ਬਾਈ ਨੂੰ ਬੈਸਟ ਆਫ ਲੱਕ। ਅੱਜ ਦੇ ਟੂਰਨਾਮੈਂਟ ਲਈ ਬਾਈ ਨੂੰ ਬੈਸਟ ਆਫ ਲੱਕ। ਬਾਈ ਵਧੀਆ ਪਰਫਾਰਮੈਂਸ ਕਰਨ। ਤਾਂ ਮਿਲਦੇ ਹਾਂ ਦੋਸਤੋ ਕਿਸੇ ਨਵੇਂ ਪਲੇਅਰ ਨਾਲ, ਵਧੀਆ ਪਲੇਅਰ ਨਾਲ। ਸਾਡੀ ਦੋਸਤੋ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਵਧੀਆ ਬੰਦੇ ਨਾਲ ਇੰਟਰਵਿਊ ਕਰਿਆ ਜਾਵੇ। ਇਹ ਨਹੀਂ ਹੁੰਦੀ ਕਿ ਫੇਮਸ ਬੰਦੇ ਨਾਲ ਕਰਿਆ ਜਾਵੇ, ਵਧੀਆ ਇਨਸਾਨ ਨਾਲ ਗੱਲਬਾਤ ਕਰੀ ਜਾਵੇ। ਐਦਾਂ ਹੀ ਅਸੀਂ ਵਧੀਆ ਵਧੀਆ ਬੰਦਿਆਂ ਨਾਲ ਤੁਹਾਨੂੰ ਮਿਲਾਉਂਦੇ ਰਹਾਂਗੇ। ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਵਿੱਚ, ਓਨਾ ਲਈ thank you.